ਹੈਲੋ, ਹਾਂਜੀ, Sat Sri akal. ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ Noor Maan vlog ਦੇ ਵਿੱਚ। ਹੋਰ ਸੁਣਾਓ, ਕਿਵੇਂ ਹੋ ਸਾਰੇ ਜਣੇ? ਉਮੀਦ ਹੈ ਜੀ ਸਾਰੇ ਜਣੇ ਠੀਕ ਹੋਵੋਗੇ, ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ ਤੇ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਆਪਾਂ ਵੀ ਬਿਲਕੁਲ ਠੀਕ ਠਾਕ ਹਾਂ ਜੀ। ਤੇ ਲਓ ਜੀ, ਦਿਨ ਹੈਗਾ ਜੀ ਅੱਜ ਐਤਵਾਰ ਦਾ। ਤੇ ਹਾਂਜੀ, ਦਿਨ ਹੈਗਾ ਜੀ ਅੱਜ ਐਤਵਾਰ ਦਾ ਤੇ ਟਾਈਮ ਜਿਹੜਾ ਹੁਣ 2 ਵੱਜ ਗਏ ਆ ਤੇ ਆਪਾਂ ਲੱਗੇ ਹਾਂ ਜੀ ਸਾਗ ਬਣਾਉਣ। ਮੈਂ ਅੱਜ ਬਣਾਉਂਗੀ ਸਾਗ। ਵੈਸੇ ਮੈਂ ਤੁਹਾਨੂੰ ਪਰਸੋਂ ਵਾਲੀ ਵੀਡੀਓ ਦੇ ਵਿੱਚ ਵੀ ਕਿਹਾ ਸੀ ਵੀ ਸਾਗ ਬਣਾਉਣਾ ਤੇ ਪਰ ਪਰਸੋਂ ਮੈਂ ਫਿਰ ਸਾਗ ਨਹੀਂ ਬਣਾਇਆ ਸੀਗਾ, ਕਿਉਂਕਿ ਪਰਸੋਂ ਇਸ ਤਰ੍ਹਾਂ ਹੋਇਆ ਸੀਗਾ ਜੀ, ਪਾਲਕ ਮੇਥੇ ਤਾਂ ਆਪਾਂ ਖੇਤੋਂ ਲੈ ਆਂਦੇ ਸੀਗੇ ਤੇ ਸਰੋਂ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਪੱਕ ਗਈ ਸੀ, ਕਿਉਂਕਿ ਆਪਾਂ ਅਗੇਤੀ ਹੀ ਜਿਹੜੀ ਸਰੋਂ ਸੀਗੀ ਉਹ ਬੀਜਤੀ ਸੀਗੀ ਸਾਗ ਵਾਸਤੇ ਥੋੜੇ ਜਿਹੇ ਥਾਂ 'ਚ, ਤੇ ਉਹ ਫਿਰ ਪੱਕ ਗਈ ਸੀਗੀ ਤੇ ਉਹ ਸਾਗ ਵਧੀਆ ਨਹੀਂ ਬਣਨਾ ਸੀਗਾ, ਜਾਣੀ ਕਿ ਓਨਾ ਵਧੀਆ ਟੇਸਟ ਨਹੀਂ ਆਉਣਾ ਸੀ ਪੱਕੀ ਸਰੋਂ ਦਾ। ਤੇ ਫਿਰ ਕੋਈ ਭਾਈ ਆਇਆ ਨਹੀਂ ਹੈਗਾ, ਜਾਣੀ ਕਿ ਭਾਈ ਬਾਅਦ ਚ ਆਇਆ ਸੀ ਲੇਟ 3 ਵਜੇ, ਤੇ ਫਿਰ 3 ਵਜੇ ਕਦੋਂ ਮੈਂ ਸਾਗ ਲੈ ਕੇ ਧੋ ਕੇ ਤੇ ਹਨਾ ਨਹੀਂ ਬਣਨਾ ਸੀਗਾ। ਤੇ ਫਿਰ ਮੈਂ ਪਰਸੋਂ ਕੈਂਸਲ ਕਰਤਾ। ਫਿਰ ਮੈਂ ਜਿਹੜੀ ਪਾਲਕ ਮੇਥੇ ਜਾਣੀ ਕਿ ਲਿਆਂਦੇ ਸੀ ਖੇਤੋਂ ਤੇ ਉਹਨਾਂ ਦੀ ਬਣਾ ਲਈ ਭੁਰਜੀ। ਤੇ ਹੁਣ ਅੱਜ ਮੈਂ ਸਵੇਰੇ ਹੀ ਭਾਈ ਆ ਗਿਆ ਸੀਗਾ ਤੇ ਉਹਦੇ ਤੋਂ ਲੈ ਲਿਆ ਇੱਕ ਗੁੱਟੀ ਸਾਗ ਤੇ ਕੁਛ ਚਲੋ ਖੇਤੋਂ ਮਿਲ ਗਿਆ ਹਨਾ, ਪੱਠਿਆਂ ਦੇ ਵਿੱਚੋਂ ਕੱਢ ਲਿਆ ਕੁਛ ਕੁ ਪੱਤਰਾ ਜਿਹਾ। ਤੇ ਪਾਲਕ ਮੇਥੇ ਤਾਂ ਚਲੋ ਹੈਗੇ ਸੀਗੇ ਜੀ ਆਪਣੇ, ਤੇ ਉਹ ਵੀ ਆਪਾਂ ਧੋ ਕੇ ਰੱਖ ਲਏ ਸੀਗੇ ਮੈਂ ਸਵੇਰੇ। ਤੇ ਹੁਣ ਮੈਂ ਚੀਰ ਕੇ ਹਟੀ ਸੀ ਸਾਗ ਤੇ ਹੁਣ ਮੈਂ ਲੱਗੀ ਹਾਂ ਸਾਗ ਧਰਨ। ਤੇ ਹੁਣ ਮੈਂ ਸਾਗ ਧਰਦੀ ਹਾਂ, ਚਾਹ ਪਾਣੀ ਪੀ ਕੇ ਤੇ ਬਸ ਮੈਂ ਸਾਗ ਧਰਦੀ ਹਾਂ। ਚਾਹ ਚੂਹ ਬਣਾ ਲਈ ਸੀਗੀ। ਤੇ ਹਾਂਜੀ, ਹੁਣ 2 ਵੱਜ ਗਏ ਆ ਤੇ ਮੈਂ ਫਿਰ ਲੇਟ ਹੋ ਜਾਊਂਗੀ ਜ਼ਿਆਦਾ। ਤੇ ਹੁਣ ਮੈਂ ਜਲਦੀ ਜਲਦੀ ਪਹਿਲਾਂ ਸਾਗ ਧਰਦੀ ਹਾਂ, ਚਾਹ ਚੂਹ ਤਾਂ ਬਣਾ ਲਈ, ਬਸ ਮੈਂ ਇਕੱਲੀ ਨੇ ਪੀਣੀ, ਬਾਕੀ ਸਾਰਿਆਂ ਨੇ ਚਾਹ ਪੀ ਲਈ ਆ। ਮੈਂ ਭਾਂਡੇ ਚਾਹ ਵਾਲੇ ਬਾਅਦ 'ਚ ਸਾਫ਼ ਕਰੂੰਗੀ, ਪਹਿਲਾਂ ਮੈਂ ਧਰਦੀ ਹਾਂ ਸਾਗ। ਸਾਗ ਧਰ ਕੇ ਉਸ ਤੋਂ ਬਾਅਦ ਫਿਰ ਆਪਾਂ ਮੱਝਾਂ ਨੂੰ ਸੰਨੀ ਵਗੈਰਾ ਕਰਨੀ ਹੈ ਹਜੇ, ਤੇ ਫਿਰ ਆਪਾਂ ਭਾਂਡੇ ਭੁੰਡੇ ਸਾਫ਼ ਕਰਾਂਗੇ। ਪਹਿਲਾਂ ਸਾਗ ਧਰਦੇ ਹਾਂ। ਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਸਾਗ ਜਿਹੜੇ ਤਰੀਕੇ ਨਾਲ ਮੈਂ ਧਰ ਰਹੀ ਹਾਂ, ਇਸ ਤਰੀਕੇ ਨਾਲ ਜੇਕਰ ਆਪਾਂ ਸਾਗ ਨੂੰ ਬਣਾਈਏ ਤਾਂ ਸਾਗ ਖਾਣ ਤੋਂ ਬਾਅਦ ਆਪਣੇ ਬਿਲਕੁਲ ਵੀ ਤੇਜ਼ਾਬ ਨਹੀਂ ਬਣੂਗਾ, ਕਿਉਂਕਿ ਹਰੇਕ ਦੀ ਅੱਜ ਕੱਲ੍ਹ ਇਹ ਸਮੱਸਿਆ ਹੈਗੀ ਆ ਵੀ ਸਾਗ ਬਣਾਉਂਦੇ ਆ ਤਾਂ ਤੇਜ਼ਾਬ ਬਣ ਜਾਂਦਾ। ਤੇ ਬਾਕੀ ਮੈਂ ਤੁਹਾਨੂੰ ਅੱਗੇ ਅੱਗੇ ਤੁਹਾਨੂੰ ਸਾਰੀ ਡਿਟੇਲ ਜਿਹੜੀ ਦੱਸੂੰਗੀ ਕਿ ਤੇਜ਼ਾਬ ਨਹੀਂ ਬਣਦਾ ਇਸ ਤਰੀਕੇ ਨਾਲ ਆਪਾਂ ਸਾਗ ਬਣਾਵਾਂਗੇ ਤਾਂ। ਤੇ ਬਾਕੀ ਤੁਹਾਨੂੰ ਰਿਕੁਐਸਟ ਆ, ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਬਾਕੀ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਤੇ ਬਾਕੀ ਵੀਡੀਓ ਨੂੰ ਫੁੱਲ ਵਾਚ ਕਰਨਾ ਪਲੀਜ਼, ਤੇ ਜਲਦੀ ਤੋਂ ਜਲਦੀ ਆਪਣੇ ਜਿਹੜੇ ਸਬਸਕ੍ਰਾਈਬਰ ਆ ਉਹ ਵੀ ਕੰਪਲੀਟ ਕਰ ਦਿਓ ਤੇ ਵਾਚ ਟਾਈਮ ਵੀ ਕੰਪਲੀਟ ਕਰ ਦਿਓ ਜੀ। ਹੁਣ ਤਾਂ ਹਾਥੀ ਲੰਘ ਗਿਆ ਤੇ ਪੂਛ ਰਹਿ ਗਈ, ਤੇ ਜਲਦੀ ਜਲਦੀ ਕੰਪਲੀਟ ਕਰ ਦਿਓ ਜੀ, ਤੇ ਅੱਗੇ ਦਾ ਪ੍ਰੋਸੈਸ ਆਪਾਂ ਨੂੰ ਪਤਾ ਲੱਗੇ ਵੀ ਆਪਾਂ ਸਫਲ ਹੁੰਨੇ ਆ ਜਾਂ ਨਹੀਂ ਹੁੰਦੇ। ਤੇ ਚਲੋ ਠੀਕ ਹੈ ਜੀ, ਕਰਦੇ ਆਪਾਂ ਆਪਣੇ ਕੰਮ ਧੰਦੇ ਸ਼ੁਰੂ।
ਹਾਂਜੀ, ਲਓ ਜੀ, ਆਪਾਂ ਸਾਗ ਦਾ ਜਿਹੜਾ ਪਾਣੀ ਆ ਉਹ ਅੱਗ ਮਚਾ ਕੇ ਤੇ ਰੱਖਤਾ ਸੀਗਾ। ਮੈਂ ਕਿਹਾ ਜਦ ਤੱਕ ਪਾਣੀ ਰਿੱਝਣ ਲੱਗੂਗਾ ਤੇ ਮੈਂ ਸੰਨੀ ਕਰਿਆ ਵਾਂ, ਤੇ ਨਾਲੇ ਅੱਗ ਚੰਗੀ ਤਰ੍ਹਾਂ ਜਿਹੜੀ ਮੱਚ ਜੂਗੀ, ਉਦੋਂ ਤੱਕ ਸਿਲਕ ਜੂਗੀ ਅੱਗ, ਤੇ ਨਾਲੇ ਪਾਣੀ ਗਰਮ ਹੋ ਜੂਗਾ ਤੇ ਆਪਾਂ ਉਨੀ ਦੇਰ ਸੰਨੀ ਕਰ ਦਿੰਦੇ ਹਾਂ, ਕਿਉਂਕਿ ਫਿਰ ਜੇ 2:30 ਵਜੇ ਤੱਕ ਇਹਨਾਂ ਨੂੰ ਨਾ ਪੱਠਿਆਂ 'ਤੇ ਬੰਨੀਏ ਤੇ ਫਿਰ ਇਹ ਵੀ ਖੌਰੂ ਪਾਉਣ ਲੱਗ ਜਾਂਦੀਆਂ ਨੇ, ਕਿਉਂਕਿ ਇਹਨਾਂ ਦਾ ਵੀ ਟਾਈਮਿੰਗ, ਕਿਉਂਕਿ ਮੈਂ 2:30 ਵਜੇ ਬੰਨ੍ਹ ਦਿੰਦੀ ਹੁੰਦੀ ਹੁਣ ਜਦ ਦੇ ਦਿਨ ਛੋਟੇ ਹੋਏ ਆ। ਤੇ ਗਰਮੀ ਦੇ ਵਿੱਚ ਤਾਂ ਚਲੋ ਮੈਂ 4 ਕੁ ਵਜੇ ਬੰਨ੍ਹਦੀ ਹੁੰਦੀ ਸੀਗੀ ਇਹਨਾਂ ਨੂੰ, ਸੋਰੀ, 3:30, 4 ਵਜੇ, ਹਾਂਜੀ। ਤੇ ਹੁਣ ਵੀ ਸਿਆਲੂ ਦਿਨ ਆ ਤੇ ਹੁਣ ਮੈਂ 2:30 ਵਜੇ ਬੰਨ੍ਹ ਦਿੰਦੀ ਹਾਂ ਪੱਠਿਆਂ 'ਤੇ ਇਹਨਾਂ ਨੂੰ, ਜਾਣੀ ਕਿ 2:30 ਵਜੇ ਸੰਨੀ ਕਰ ਦਿੰਦੀ ਹਾਂ। ਤੇ ਬਾਕੀ ਤੂੜੀ ਤਾਂ ਮੈਂ ਸਵੇਰੇ ਪਾ ਕੇ ਰੱਖ ਲੈਂਦੀ ਹੁੰਦੀ ਹਾਂ, ਤੇ ਬਸ ਦਾਣਾ ਵੀ ਕੋਲੇ ਭਿਉਂ ਕੇ ਰੱਖਿਆ ਹੁੰਦਾ, ਤੇ ਬਸ ਦਾਣਾ ਤੂੜੀ ਦੇ ਉੱਪਰ ਸੱਟ ਕੇ ਤੇ ਹੱਥ ਮਾਰ ਕੇ ਰਲਾਉਣਾ ਹੀ ਹੁੰਦਾ ਕਹਿ ਲਓ ਤੂੜੀ ਨੂੰ। ਤੇ ਤਾਂ ਕਰਕੇ ਮੈਂ ਕਿਹਾ ਵੀ ਚੱਲ ਮੈਂ ਜਲਦੀ ਜਲਦੀ ਰਲਾ ਕੇ ਤੇ ਮੱਝਾਂ ਬੰਨ੍ਹ ਦਿਆਂ, ਤੇ ਨਹੀਂ ਤਾਂ ਫਿਰ ਉੱਧਰ ਵੀ ਕੱਚਾ ਥਾਂ ਕਰਕੇ ਤੇ ਇਹ ਪਾ ਦਿੰਦੀਆਂ ਟੋਏ, ਤਾਂ ਵੀ ਢੁੱਡਾਂ ਲਾਉਣ ਲੱਗ ਜਾਂਦੀਆਂ ਵੀ, ਕਿਉਂਕਿ ਇਹਨਾਂ ਨੂੰ ਐਂ ਹੁੰਦਾ ਵੀ 2:30 ਵੱਜ ਗਏ ਤੇ ਸਾਨੂੰ ਬੰਨ੍ਹ ਲੈਣ, ਬੰਨ੍ਹ ਦੇਣ ਹੁਣ ਬਸ ਪੱਠਿਆਂ 'ਤੇ। ਤੇ ਹੁਣ ਆਪਾਂ ਜਿਹੜਾ ਸੰਨੀ ਕਰਕੇ ਤੇ ਫਿਰ ਉਸ ਤੋਂ ਬਾਅਦ ਜਾ ਕੇ ਆਪਾਂ ਆਪਣਾ ਸਾਗ ਜਿਹੜਾ ਧਰਦੇ ਹਾਂ। ਪਾਣੀ ਸਾਗ ਵਾਸਤੇ ਮੈਂ ਰੱਖਿਆ ਹੀ ਸੀਗੀ ਤੇ ਪਾਣੀ ਤਾਂ ਗਰਮ ਹੋ ਗਿਆ ਹੋਣਾ, ਤੇ ਮੈਂ ਹੁਣ ਮੱਝਾਂ ਬੰਨ੍ਹ ਕੇ ਫੇਰ ਜਾਊਂਗੀ ਉੱਧਰ। ਤੇ ਆਪਾਂ ਜਿਹੜੀ ਇਹ ਸੰਨੀ ਕਰਦੇ ਹਾਂ ਜੀ, ਕਰਦੇ ਹਾਂ ਸਰ੍ਹੋਂ ਦੀ ਖਲ ਤੇ ਮੱਕੀ ਦਾ ਦਾਣਾ ਮਿਕਸ ਕਰਕੇ, ਤੇ ਵਿੱਚ ਚੋਕਰ, ਜਾਣੀ ਕਿ ਕਣਕ ਦਾ ਜਿਹੜਾ ਛਿਲਕਾ ਹੁੰਦਾ, ਕਣਕ ਦਾ ਛਿਲਕਾ, ਸਰ੍ਹੋਂ ਦੀ ਖਲ ਤੇ ਮੱਕੀ ਦਾ ਦਾਣਾ, ਜਾਣੀ ਕਿ ਮੱਕੀ ਨੂੰ ਦਲਾ ਕੇ ਇਹ ਤਿੰਨੋਂ ਚੀਜ਼ਾਂ ਆਪਾਂ ਭਿਉਂ ਦਿੰਦੇ ਹੁੰਦੇ ਹਾਂ ਸਵੇਰੋਂ। ਤੇ ਕਿਉਂਕਿ ਸਵੇਰੋਂ ਜਦੋਂ ਆਪਾਂ ਭਿਉਂ ਦਿੰਦੇ ਹਾਂ ਤਾਂ ਕਾਫੀ ਟਾਈਮ ਪਹਿਲਾਂ ਰਲਾਉਣ ਤੋਂ ਭਿੱਜਿਆ ਹੁੰਦਾ ਨਾ ਖਲ ਦਾਣਾ, ਤਾਂ ਵਧੀਆ ਸੋਹਣਾ ਭਿੱਜ ਜਾਂਦਾ ਤੇ ਫੁੱਲ ਕੇ ਦੁੱਗਣਾ ਬਣ ਜਾਂਦਾ। ਤੇ ਬਸ ਹੁਣ ਆਪਾਂ ਵਿੱਚੋਂ ਤੋਂ ਥੋੜ੍ਹਾ ਜਿਹਾ ਮਿਕਸ ਕਰ ਲਿਆ ਸੀਗਾ ਪਾਣੀ ਬਾਲਟੀ ਕੁ, ਵੀ ਇਹਦੇ ਨਾਲ ਥੋੜ੍ਹਾ ਜਿਹਾ ਜਿਵੇਂ ਗੰਢਾਂ ਨਹੀਂ ਬਣਦੀਆਂ, ਪਤਲਾ ਹੋ ਜਾਂਦਾ, ਜਾਣੀ ਕਿ ਥੋੜ੍ਹਾ ਜਿਹਾ ਪਾਣੀ ਪਾ ਕੇ ਬਸ ਉਹਨੂੰ ਮਿਕਸ ਕਰ ਲਿਆ। ਤੇ ਹੁਣ ਆਪਾਂ ਕਿਉਂਕਿ ਪਤੀਲੇ 'ਚ ਹੀ ਪਾਣੀ ਪਾ ਲੈਂਦੀ ਹੁੰਦੀ ਮੈਂ, ਤੇ ਉਸ ਤੋਂ ਬਾਅਦ ਬਸ ਹੁਣ ਆਪਾਂ ਬਾਲਟੀਆਂ ਭਰ ਭਰ ਕੇ ਉੱਤੇ ਤੂੜੀ ਦੇ ਪਾ ਕੇ ਤੇ ਬਸ ਇਹਨੂੰ ਚੰਗੀ ਤਰ੍ਹਾਂ ਰਲਾ ਦਿੰਦੇ ਹਾਂ। ਤੇ ਪੱਠੇ ਰਲਾ ਕੇ ਫਿਰ ਆਪਾਂ ਜਾਵਾਂਗੇ ਸਾਗ ਦੀ ਤਿਆਰੀ 'ਚ, ਕਿਉਂਕਿ ਸਾਗ 'ਤੇ ਵੀ ਬਹੁਤ ਟਾਈਮ ਲੱਗ ਜਾਂਦਾ, ਸਾਰਾ ਦਿਨ ਲੱਥ ਜਾਂਦਾ ਸਾਗ 'ਤੇ। ਪਹਿਲਾਂ ਸਵੇਰੇ ਲੈ ਕੇ ਆਂਦਾ, ਮੰਨ ਕੇ ਚਲੋ, ਸੋਰੀ, ਕੱਲ੍ਹ ਰਾਤ ਸ਼ਾਮ ਨੂੰ ਲੈ ਕੇ ਆਂਦਾ ਸੀਗਾ ਸਾਗ, ਆਹੋ ਪਾਲਕ ਮੇਥੇ, ਉਹ ਧੋ ਕੇ ਰੱਖੇ। ਤੇ ਫਿਰ ਸਵੇਰੇ ਜਦੋਂ ਸਾਗ ਵੀ ਆ ਗਿਆ ਹੈ ਨਾ ਭਾਈ, ਉਹਦੇ ਤੋਂ ਸਾਗ ਲੈ ਕੇ ਫਿਰ ਸਾਫ਼ ਕਰਕੇ ਉਹ ਰੱਖੇ, ਜਾਣੀ ਕਿ ਧੋ ਕੇ ਰੱਖਿਆ। ਫਿਰ ਉਸ ਤੋਂ ਬਾਅਦ ਜਦੋਂ ਹੁਣ ਸੁੱਕ ਗਿਆ ਸੀ, ਵਧੀਆ ਧੁੱਪ ਲੱਗ ਗਈ ਸੀ, ਸੁੱਕ ਗਿਆ, ਕਿਉਂਕਿ ਮੈਂ ਜਿਵੇਂ ਚੀਰਨ ਤੋਂ ਪਹਿਲਾਂ ਹੀ ਧੋਨੀ ਹੁੰਦੀ ਹਾਂ ਚੰਗੀ ਤਰ੍ਹਾਂ ਸਾਗ ਨੂੰ। ਤੇ ਕਈ ਵੈਸੇ ਭੈਣਾਂ ਪਹਿਲਾਂ, ਸੋਰੀ, ਚੀਰ ਕੇ ਬਾਅਦ ਵਿੱਚ ਧੋਂਦੀਆਂ ਨੇ, ਪਰ ਨਹੀਂ, ਮੈਂ ਬਾਅਦ ਵਿੱਚ ਨਹੀਂ ਧੋਂਦੀ ਹੈਗੀ, ਮੈਂ ਪਹਿਲਾਂ ਹੀ ਧੋਂਦੀ ਹਾਂ ਸਾਗ ਨੂੰ ਅਤੇ ਧੋ ਕੇ ਫਿਰ ਮੈਂ ਧੁੱਪੇ ਪਾ ਦਿੰਦੀ ਹਾਂ। ਅਤੇ ਜਦੋਂ ਸਾਗ ਜਾਣੀ ਕਿ ਵਧੀਆ ਪਾਣੀ ਜਿਹਾ ਨਿਚੜ ਜਾਂਦਾ ਸਾਗ ਨਾਲੋਂ, ਅਤੇ ਉਸ ਤੋਂ ਬਾਅਦ ਫਿਰ ਮੈਂ ਚੀਰ ਕੇ ਅਤੇ ਧਰ ਦਿੰਦੀ ਹੁੰਦੀ ਹਾਂ। ਅਤੇ ਆਪਾਂ ਚੀਰ ਕੇ ਤਾਂ ਰੱਖ ਲਿਆ ਸੀਗਾ ਸਾਗ, ਅਤੇ ਪਰ ਹੁਣ ਮੈਂ ਸੰਨੀ ਕਰਕੇ ਫਿਰ ਧਰਦੀ ਹਾਂ। ਪਾਣੀ ਗਰਮ ਹੋ ਜਾਣੀ ਕਿ ਅੱਗ ਜੀ ਮੈਂ ਮਚਾ ਕੇ ਨਾ, ਅੱਗ ਧੁਖਣ ਲੱਗ ਗਈ ਸੀਗੀ ਬਸ। ਅਤੇ ਹੁਣ ਮੈਂ ਜਾ ਕੇ ਸਾਗ ਪਾ ਦੂੰਗੀ, ਪਾਣੀ ਗਰਮ ਹੋ ਜਾਊਗਾ। ਅਤੇ ਬਾਕੀ ਆਪਾਂ ਤੁਹਾਨੂੰ ਦੱਸਾਂਗੇ ਵੀ ਸਾਗ ਬਣਾਉਣ ਟਾਈਮ 'ਤੇ ਆਪਾਂ ਕਿਹੜੀ ਚੀਜ਼ ਸਾਗ ਦੇ ਵਿੱਚ ਪਾ ਸਕਦੇ ਹਾਂ ਜਿਹਦੇ ਨਾਲ ਤੇਜ਼ਾਬ ਨਹੀਂ ਬਣਦਾ ਹੈਗਾ। ਅਤੇ ਤੁਸੀਂ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਜੀ, ਸਕਿੱਪ ਨਾ ਕਰਿਆ ਕਰੋ, ਵੀਡੀਓ ਨੂੰ ਫੁੱਲ ਵਾਚ ਕਰ ਲਿਆ ਕਰੋ। ਫਿਰ ਬਾਅਦ ਵਿੱਚ ਕੀ ਹੁੰਦਾ ਜੀ, ਬਾਅਦ 'ਚ ਤੁਸੀਂ ਕਮੈਂਟ ਕਰਦੇ ਹੋ ਕਿ ਆਹ ਇਸ ਤਰ੍ਹਾਂ ਕਿੱਦਾਂ ਸੀ, ਆਹ ਕਿੱਦਾਂ ਸੀਗਾ। ਫਿਰ ਇਕੱਲੇ ਇਕੱਲੇ ਕਮੈਂਟ ਦਾ ਇਸ ਤਰ੍ਹਾਂ ਰਿਪਲਾਈ ਦੇਣਾ ਬਹੁਤ ਔਖਾ ਹੋ ਜਾਂਦਾ। ਤਾਂ ਕਰਕੇ ਤੁਸੀਂ ਵੀਡੀਓ ਨੂੰ ਪਹਿਲਾਂ ਚੰਗੀ ਤਰ੍ਹਾਂ ਸਮਝ ਲਿਆ ਕਰੋ, ਵੀਡੀਓ ਨੂੰ ਪੂਰਾ ਦੇਖ ਲਿਆ ਕਰੋ, ਅਧੂਰਾ ਨਾ ਛੱਡਿਆ ਕਰੋ ਜੀ। ਤੁਸੀਂ ਵੀਡੀਓ ਨੂੰ ਅਧੂਰਾ ਛੱਡ ਦਿੰਦੇ ਹੋ, ਫਿਰ ਕਮੈਂਟ ਕਰਕੇ ਪੁੱਛਦੇ ਹੋ। ਹਾਂਜੀ, ਬਾਕੀ ਤੁਸੀਂ ਕੋਈ ਗੱਲ ਨਹੀਂ ਜੀ, ਕਮੈਂਟ ਕਰਕੇ ਪੁੱਛਦੇ ਹੋ ਉਹਦੀ ਕੋਈ ਪ੍ਰੋਬਲਮ ਨਹੀਂ, ਬਟ ਇਸ ਤਰ੍ਹਾਂ ਹੋ ਜਾਂਦਾ ਜੀ ਕਿਉਂਕਿ ਫਿਰ ਐਡਾ ਵੱਡਾ ਕਮੈਂਟ ਦਾ ਯਾਨੀ ਕਿ ਐਡਾ ਵੱਡਾ ਰਿਪਲਾਈ ਕਰਨਾ ਕਹਿ ਲਓ ਕਮੈਂਟ ਦੇ ਵਿੱਚ ਫਿਰ ਮੈਨੂੰ ਮੁਸ਼ਕਲ ਹੋ ਜਾਂਦਾ ਥੋੜ੍ਹਾ ਜਿਹਾ, ਕਿਉਂਕਿ ਇੱਕ ਤਾਂ ਦਿਨ ਛੋਟੇ ਆ ਜੀ, ਇੱਕ ਇਕੱਲੀ ਜਾਣੇ ਨੂੰ ਸਾਰੇ ਕੰਮ ਹੋ ਜਾਂਦੇ ਆ, ਤਾਂ ਕਰਕੇ ਫਿਰ ਮੈਨੂੰ ਔਖਾ ਹੁੰਦਾ। ਅਤੇ ਤੁਸੀਂ ਵੀਡੀਓ ਨੂੰ ਪੂਰਾ ਦੇਖ ਲਿਆ ਕਰੋ। ਅਗਰ ਵੀਡੀਓ ਤੁਹਾਨੂੰ ਪੂਰੀ ਦੇਖਣ ਤੋਂ ਬਾਅਦ ਵੀ ਤੁਹਾਨੂੰ ਨਾ ਸਮਝ ਲੱਗੇ ਤਾਂ ਫਿਰ ਤੁਸੀਂ ਕਮੈਂਟ ਕਰ ਦਿਆ ਕਰੋ, ਕੋਈ ਗੱਲ ਨਹੀਂ ਜੀ, ਫਿਰ ਆਪਾਂ ਤੁਹਾਨੂੰ ਜਾਣੀ ਕਿ ਦੁਬਾਰਾ ਤੋਂ ਕੋਈ ਗੱਲ ਨਹੀਂ ਜੀ ਉਸੇ ਉਹ ਵੀਡੀਓ ਜਾਣੀ ਕਿ ਦੱਸ ਦਿਆ ਕਰਾਂਗੇ। ਕਿਉਂਕਿ ਇਸ ਤੋਂ ਪਹਿਲਾਂ ਜਿਹੜੀ ਮੈਂ ਪਾਈ ਸੀਗੀ ਵੀਡੀਓ ਆਪਣਾ weight loss ਕਰਨ ਵਾਸਤੇ ਹੈ ਨਾ ਵੀਡੀਓ ਪਾਈ ਸੀਗੀ, ਅਤੇ ਉਹ ਵਾਲੀ ਵੀਡੀਓ 'ਤੇ ਹੈ ਨਾ ਕਮੈਂਟ ਕੀਤਾ ਸੀ, ਕੋਈ ਕਹਿ ਰਿਹਾ ਸੀ ਇਹ ਚੂਰਨ ਲੈਣਾ ਕਿ ਕਿਹੜੇ ਟਾਈਮ 'ਤੇ ਆ, ਕੋਈ ਕਿੱਦਾਂ ਜਾਣੀ ਕਿ ਹੈ ਨਾ, ਹਾਂਜੀ ਤੁਸੀਂ ਕਿਹੜੇ ਟਾਈਮ 'ਤੇ ਆਪਾਂ ਇਹ ਚੂਰਨ ਲੈਣਾ, ਇਸ ਤਰ੍ਹਾਂ ਪੁੱਛ ਰਹੇ ਸੀਗੇ। ਅਤੇ ਕੁਛ ਕਹਿ ਰਹੇ ਸੀਗੇ ਕਿ ਪਤਾ ਨਹੀਂ ਇਕੱਠੀਆਂ ਹੀ ਲੈਣੀਆਂ, ਹਾਂਜੀ ਇਹ ਸਾਰੀਆਂ ਚੀਜ਼ਾਂ। ਅਤੇ ਹਾਂਜੀ, ਕਿਉਂਕਿ ਉਹ ਆਪਾਂ ਸਾਰੀ ਜਿਹੜੀ ਡਿਟੇਲ ਆ ਵੀਡੀਓ ਦੇ ਵਿੱਚ ਦਿੱਤੀ ਸੀਗੀ, ਬਟ ਫਿਰ ਵੀ ਕੋਈ ਗੱਲ ਨਹੀਂ, ਆਪਾਂ ਕੋਸ਼ਿਸ਼ ਕਰਾਂਗੇ ਦੁਬਾਰਾ ਤੁਹਾਡੇ ਨਾਲ ਵੀਡੀਓ ਜਿਹੜੀ ਆ ਸ਼ੇਅਰ ਕਰ ਦਿਆਂਗੇ, ਜਾਣੀ ਕਿ ਤੁਹਾਨੂੰ ਦੁਬਾਰਾ ਪੂਰੀ ਡਿਟੇਲ ਦੇ ਵਿੱਚ ਦੱਸ ਦਿਆਂਗੇ। ਅਤੇ ਲਓ ਜੀ, ਆਪਾਂ ਜਾਣੀ ਕਿ ਖਲ ਤਾਂ ਜਿਹੜੀ ਰਲਾਤੀ ਸੀ ਖਲ ਦਾ ਨਾ, ਤਾਂ ਇਹ ਤਾਂ ਮੈਂ ਸਾਗ ਜਿਹੜਾ ਚੀਰਿਆ ਸੀਗਾ ਅਤੇ ਜਿਹੜੀ ਵਿੱਚੋਂ ਬਸ ਕਹਿ ਲਓ ਕੱਢੇ ਸੀਗੇ, ਜਾਣੀ ਕਿ ਸਾਫ਼ ਕੀਤਾ ਸੀ ਸਾਗ ਜਦੋਂ, ਅਤੇ ਵਿੱਚੋਂ ਜਿਹੜੇ ਕੋਈ ਪੱਤੇ ਖਰਾਬ ਹੁੰਦੇ ਆ ਹੈ ਨਾ ਸਾਗ ਦੇ, ਅਤੇ ਉਹ ਕੱਢੇ ਸੀਗੇ, ਅਤੇ ਉਹ ਮੈਂ ਇੱਥੇ ਉਦੋਂ ਰੱਖ ਲਏ ਸੀ ਗੱਟੇ ਜਿਹਦੇ ਵਿੱਚ ਪਾਤੇ ਸੀਗੇ ਮੈਂ ਦਾਣੇ ਵਾਲੇ 'ਚ ਹੀ। ਮੈਂ ਕਿਹਾ ਚੱਲ ਬਾਅਦ 'ਚ ਵੀ ਆਪਾਂ ਸੱਟ ਦਾਂਗੇ ਸੰਨੀ ਦੇ। ਅਤੇ ਹੁਣ ਆਪਾਂ ਉੱਪਰ ਦਾਣਾ ਲਗਾ ਕੇ ਅਤੇ ਮੱਝਾਂ ਨੂੰ ਬੰਨ੍ਹ ਕੇ ਅਤੇ ਮੈਂ ਆ ਗਈ ਸੀ ਇੱਧਰ। ਅਤੇ ਹੁਣ ਇੱਧਰ ਪਾਣੀ ਵੀ ਗਰਮ ਹੋ ਗਿਆ ਸੀਗਾ ਅਤੇ ਅੱਗ ਵੀ ਵਧੀਆ ਮੱਚ ਗਈ ਸੀਗੀ। ਅਤੇ ਹੁਣ ਆਪਾਂ ਸਾਗ ਧਰਦੇ ਹਾਂ।
ਤੇ ਮੈਂ ਜਿਹੜਾ ਇਹ ਪਾਣੀ ਪਹਿਲਾਂ ਮੈਂ ਕੱਢ ਲਿਆ ਸੀਗਾ ਅੱਧਾ ਪਾਣੀ, ਕਿ ਪਾਣੀ ਮੈਨੂੰ ਲੱਗਿਆ ਸੀਗਾ ਵੀ ਜ਼ਿਆਦਾ ਹੈ, ਤੇ ਫਿਰ ਮੈਂ ਥੋੜ੍ਹਾ ਜਿਹਾ ਪਾਣੀ ਹੋਰ ਪਾਤਾ। ਮੈਂ ਕਿਹਾ ਵੀ ਨਹੀਂ, ਪਾਣੀ ਜ਼ਿਆਦਾ ਨਹੀਂ ਹੈਗਾ, ਤੇ ਆਪਾਂ ਹੋਰ ਪਾਣੀ ਪਾਤਾ ਇਹਦੇ ਵਿੱਚ ਥੋੜ੍ਹਾ ਜਿਹਾ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਜੀ ਸਾਗ। ਬਸ ਮੈਂ ਪਾਣੀ ਜਿਹੜਾ ਥੋੜ੍ਹਾ ਜਿਹਾ ਕੱਢਿਆ ਸੀ ਉਹ ਪਾਇਆ ਸੀਗਾ, ਤੇ ਬਸ ਉਹਨੂੰ ਵੀ ਉਬਾਲ ਆ ਜੇ ਇੱਕ, ਫਿਰ ਮੈਂ ਸਾਗ ਪਾਉਂਦੀ ਹਾਂ ਜੀ ਵਿੱਚ। ਤੇ ਬਾਕੀ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ ਜੀ ਤੁਸੀਂ। ਲਓ ਜੀ, ਜਿਹੜਾ ਪਾਣੀ ਸੀਗਾ ਉਹਨੂੰ ਉਬਾਲ ਆ ਚੁੱਕਿਆ, ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ। ਸਭ ਤੋਂ ਪਹਿਲਾਂ ਪਾਵਾਂਗੇ ਨਮਕ ਆਪਦਾ ਸਵਾਦ ਅਨੁਸਾਰ, ਜਿੰਨਾ ਕੁ ਹੈ ਨਾ ਆਪਾਂ ਨੂੰ ਲੱਗਦਾ ਉਸ ਹਿਸਾਬ ਦੇ ਵਿੱਚ ਪਾ ਲਾਂਗੇ। ਬਸ ਮੈਂ ਤਾਂ ਮੈਨੂੰ 2.5 ਕੁ ਚਮਚੇ ਪਾਉਂਗੀ, ਕਿਉਂਕਿ ਕਈ ਵਾਰੀ ਪਤਾ ਨਹੀਂ ਹੁੰਦਾ ਕੋਈ ਕਿਸੇ ਵਾਣ ਦਾ ਸਾਗ ਜਿਹੜਾ ਜ਼ਿਆਦਾ ਖਾਰਾ ਹੁੰਦਾ, ਕਿਸੇ ਦਾ ਨਹੀਂ ਹੁੰਦਾ। ਕਿਉਂਕਿ ਜਿਵੇਂ ਆਪਣੇ ਘਰ ਦਾ ਹੁੰਦਾ ਸਾਰਾ ਸਾਗ ਤਾਂ ਫਿਰ ਤਾਂ ਚਲੋ ਆਪਾਂ ਨੂੰ ਪਤਾ ਹੀ ਹੁੰਦਾ, ਪਰ ਜਿਹੜਾ ਆਪਾਂ ਵਿੱਚੋਂ ਇੱਕ ਗੁੱਟੀ ਸਾਗ ਦੀ ਮੁੱਲ ਲਈ ਸੀਗੀ ਤੇ ਉਹਦਾ ਫਿਰ ਪਤਾ ਨਹੀਂ ਹੈਗਾ ਹੈ ਨਾ, ਤੇ ਕਿਤੇ ਜ਼ਿਆਦਾ ਖਾਰਾ ਹੋ ਜੇ। ਤੇ ਲਓ ਜੀ, ਇਹ ਹੈਗੀ ਆ ਜੀ ਮੂਲੀ ਕੱਦੂਕਸ਼ ਕੀਤੀ ਹੋਈ। ਨੂਣ ਪਾਉਣ ਤੋਂ ਬਾਅਦ ਮੈਂ ਇਹ ਜਿਹੜੀ ਮੂਲੀ ਸੀਗੀ ਉਹ ਕੱਦੂਕਸ਼ ਕੀਤੀ ਹੋਈ ਮੂਲੀ ਆਪਾਂ ਜਾਣੀ ਕਿ ਪਾ ਦੇਣੀ ਆ ਪਾਣੀ ਦੇ ਵਿੱਚ। ਤੇ ਉਸ ਤੋਂ ਬਾਅਦ ਜਦੋਂ ਇਹਨੂੰ ਉਬਾਲ ਆ ਗਿਆ, ਇਹਨੂੰ ਢੱਕ ਦੇਣਾ ਆਪਾਂ ਚੰਗੀ ਤਰ੍ਹਾਂ। ਤੇ ਜਦੋਂ ਇਹ ਮੂਲੀ ਪਾਈ ਹੋਈ ਨੂੰ ਉਬਾਲ ਆ ਗਿਆ ਇਸ ਪਾਣੀ ਨੂੰ, ਉਸ ਤੋਂ ਬਾਅਦ ਆਪਾਂ ਸਾਗ ਪਾਵਾਂਗੇ। ਕਿਉਂਕਿ ਜੇ ਆਪਾਂ ਮੂਲੀ ਇਸ ਤਰ੍ਹਾਂ ਕੱਦੂਕਸ਼ ਕਰਕੇ ਪਹਿਲਾਂ ਪਾਣੀ ਦੇ ਵਿੱਚ ਪਾ ਕੇ ਉਹਨੂੰ ਉਬਾਲਾ ਦਵਾ ਕੇ ਤੇ ਫਿਰ ਉਹ ਬਾਅਦ ਵਿੱਚ ਆਪਾਂ ਸਾਗ ਪਾ ਦਿਆਂਗੇ, ਤਾਂ ਕਦੇ ਵੀ ਜਾਣੀ ਕਿ ਆਪਣੇ ਸਾਗ ਖਾਣ ਦੇ ਨਾਲ ਤੇਜ਼ਾਬ ਨਹੀਂ ਬਣਦਾ ਹੈਗਾ। ਤੇ ਆਪਾਂ ਜਾਣੀ ਕਿ ਪਾਣੀ ਪਹਿਲਾਂ ਰੱਖਿਆ ਸੀ ਗਰਮ ਹੋਣ ਵਾਸਤੇ, ਉਸ ਤੋਂ ਬਾਅਦ ਉਹਦੇ ਵਿੱਚ ਨਮਕ ਪਾਉਣ ਤੋਂ ਬਾਅਦ ਮੂਲੀ ਕੱਦੂਕਸ਼ ਕਰਕੇ ਇੱਕ ਛੋਟੀ ਜਿਹੀ ਆਪਾਂ ਵਿੱਚ ਪਾਤੀ ਸੀਗੀ। ਤੇ ਜਦੋਂ ਉਹਨੂੰ ਉਬਾਲ ਆ ਗਿਆ, ਜਾਣੀ ਕਿ ਪਾਣੀ ਨੂੰ ਫਿਰ ਮੂਲੀ ਪਾਉਣ ਤੋਂ ਬਾਅਦ ਪਾਣੀ ਰਿੱਝਣ ਲੱਗ ਗਿਆ ਸੀਗਾ, ਜਾਣੀ ਕਿ ਉਸ ਤੋਂ ਬਾਅਦ ਫਿਰ ਆਪਾਂ ਜਾਣੀ ਕਿ ਸਾਗ ਪਾਤਾ ਵਿੱਚ। ਤੇ ਉਸ ਤੋਂ ਬਾਅਦ ਪਾਲਕ ਤੇ ਮੇਥੇ, ਧਨੀਆ ਤੇ ਬਾਥੂ ਵੀ ਮਿਲ ਗਿਆ ਸੀਗਾ ਥੋੜ੍ਹਾ ਜਿਹਾ, ਤੇ ਬਾਥੂ ਵੀ ਪਾਤਾ ਆਪਾਂ ਵਿੱਚ। ਸਾਰਾ ਸਾਗ ਜਾਣੀ ਕਿ ਜਿਹੜਾ ਪਾਤਾ। ਤੇ ਹੁਣ ਆਪਾਂ ਇਹਨੂੰ ਢੱਕ ਕੇ ਰੱਖ ਦਿੰਦੇ ਹਾਂ ਰਿੱਝਣ ਵਾਸਤੇ, ਤੇ ਆਪਾਂ ਲਸਣ ਪਿਆਜ਼ ਵਗੈਰਾ ਸਾਰਾ ਸਮਾਨ ਜਿਹੜਾ ਕੱਟ ਲੈਂਦੇ ਹਾਂ। ਤੇ ਅੱਗੇ ਅੱਗੇ ਆਪਾਂ ਕੀ ਸਮਾਨ ਪਾਵਾਂਗੇ ਤੁਸੀਂ ਪੂਰਾ ਦੇਖ ਲਿਓ ਜੀ, ਐਂਡ ਤੱਕ ਦੇਖਿਓ ਵੀਡੀਓ ਨੂੰ। ਤੇ ਆਪਾਂ ਹੋਰ ਵੀ ਕਾਫੀ ਸਮਾਨ ਜਿਹੜਾ ਵਿੱਚ ਪਾਵਾਂਗੇ, ਇਹਦੇ ਨਾਲ ਸਾਗ ਦਾ ਟੇਸਟ ਵੀ ਬਹੁਤ ਵਧੀਆ ਆਉਂਦਾ ਹੈ ਤੇ ਤੇਜ਼ਾਬ ਤੋਂ ਵੀ ਆਪਾਂ ਨੂੰ ਰਾਹਤ ਮਿਲਦੀ ਹੈ, ਯਾਨੀ ਕਿ ਤੇਜ਼ਾਬ ਨਹੀਂ ਬਣਦਾ ਸਾਗ ਖਾ ਕੇ। ਤੇ ਉਸ ਤੋਂ ਬਾਅਦ ਲਓ ਜੀ, ਆਪਾਂ ਪਹਿਲਾਂ ਸਾਰੇ ਸਮਾਨ ਦੀ ਤਿਆਰੀ ਕਰ ਲੈਂਦੇ ਹਾਂ। ਤੇ ਫਿਰ ਆਪਾਂ ਸਾਰਾ ਜਿਹੜਾ ਸਮਾਨ ਸੀ, ਲਸਣ ਪਿਆਜ਼ ਸਾਰਾ ਜਾਣੀ ਕਿ ਛਿੱਲ ਕੇ ਧੋ ਕੇ ਰੱਖ ਲਿਆ। ਤੇ ਹੁਣ ਆਪਾਂ ਕੂੰਡੇ ਦੇ ਵਿੱਚ ਕੁੱਟ ਕੇ ਕੁਛ ਕੁ ਸਮਾਨ ਪਾਵਾਂਗੇ ਤੇ ਕੁਛ ਕੁ ਆਪਾਂ ਤੜਕੇ ਦੇ ਵਿੱਚ ਸਮਾਨ ਜਿਹੜਾ ਉਹ ਪਾਵਾਂਗੇ।
ਤੇ ਹਾਂਜੀ, ਹੁਣ ਆਪਾਂ ਕੁੰਡਾ 'ਚ ਤੇ ਘੋਟਣਾ ਜਿਹੜਾ ਧੋ ਲਿਆਂਦਾ ਸੀਗਾ। ਵੈਸੇ ਤਾਂ ਅਸੀਂ ਪਹਿਲਾਂ ਵੀ ਧੋ ਕੇ ਰੱਖਿਆ ਹੁੰਦਾ, ਪਰ ਇੱਕ ਵਾਰੀ ਫਿਰ ਆਪਾਂ ਧੋ ਲੈਂਦੇ ਹਾਂ, ਧੋ ਕੇ ਲਿਆਂਦਾ। ਤੇ ਹੁਣ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਜੀ ਅਦਰਕ ਤੇ ਹਰੀ ਮਿਰਚ ਤੇ ਲਸਣ। ਪਹਿਲਾਂ ਆਪਾਂ ਇਹਨਾਂ ਨੂੰ ਤਿੰਨਾਂ ਚੀਜ਼ਾਂ ਨੂੰ ਕੁੱਟਾਂਗੇ, ਉਸ ਤੋਂ ਬਾਅਦ ਆਪਾਂ ਜਿਹੜੇ ਚਿੱਬੜ ਆ ਉਹ ਕੁੰਡੇ ਦੇ ਵਿੱਚ ਕੁੱਟ ਲਾਂਗੇ, ਕਿਉਂਕਿ ਜੇਕਰ ਆਪਾਂ ਨਾਲ ਹੀ ਚਿੱਬੜ ਪਾ ਲਏ ਤਾਂ ਫਿਰ ਚਿੱਬੜ ਜਿਹੜੇ ਉਹ ਪਾਣੀ ਛੱਡ ਜਾਂਦੇ ਆ, ਤਾਂ ਆਪਾਂ ਨੂੰ ਮਿਰਚਾਂ ਜਿਹੜੀਆਂ ਕੁੱਟਣੀਆਂ ਔਖੀਆਂ ਹੋ ਜਾਣਗੀਆਂ। ਤਾਂ ਕਰਕੇ ਪਹਿਲਾਂ ਲਸਣ, ਅਦਰਕ ਤੇ ਹਰੀ ਮਿਰਚ ਇਹ ਕੁੱਟ ਕੇ ਉਸ ਤੋਂ ਬਾਅਦ ਆਪਾਂ ਵਿੱਚ ਚਿੱਬੜ ਜਿਹੜੇ ਆ ਉਹ ਕੁੱਟ ਲਾਂਗੇ। ਚਾਹੇ ਇਸ ਤਰ੍ਹਾਂ ਹੀ ਕੁੱਟ ਲਈਏ, ਚਾਹੇ ਆਪਾਂ ਇਹ ਚੀਜ਼ਾਂ ਤਿੰਨੇ ਚੀਜ਼ਾਂ ਕੁੱਟ ਕੇ ਕੱਢ ਕੇ ਤੇ ਬਾਅਦ ਵਿੱਚ ਇਕੱਲੇ ਚਿੱਬੜ ਜਿਹੜੇ ਆ ਉਹ ਕੁੱਟ ਲਾਂਗੇ। ਤੇ ਤਾਂ ਕਰਕੇ ਹੁਣ ਆਪਾਂ ਇਹਨਾਂ ਨੂੰ ਅਲੱਗ ਤੋਂ ਹੀ ਕੁੱਟਾਂਗੇ, ਕਿਉਂਕਿ ਪਾਣੀ ਛੱਡਣ ਦੇ ਨਾਲ ਫਿਰ ਔਖਾ ਹੋ ਜਾਂਦਾ ਵੀ ਕੁੱਟਿਆ ਨਹੀਂ ਜਾਂਦਾ ਗਾ ਮਸਾਲਾ। ਤੇ ਆਪਾਂ ਲਾਲ ਮਿਰਚ ਸਾਗ ਦੇ ਵਿੱਚ ਨਹੀਂ ਪਾਉਂਦੇ ਹੈਗੇ ਜੀ, ਹਰੀ ਮਿਰਚ ਹੀ ਪਾਉਂਦੇ ਹਾਂ। ਤੇ ਹਰੀ ਮਿਰਚ ਇਸ ਤਰ੍ਹਾਂ ਕੁੱਟ ਕੇ ਤੇ ਰਿੱਝਦੇ ਸਾਗ ਦੇ ਵਿੱਚ ਹੀ ਪਾ ਦਿੰਦੇ ਹਾਂ, ਤੇ ਤੜਕੇ ਦੇ ਵਿੱਚ ਵੀ ਨਹੀਂ। ਤੜਕੇ ਦੇ ਵਿੱਚ ਤਾਂ ਵੈਸੇ ਆਪਾਂ ਜਿੱਦਾਂ ਵੈਸੇ ਹੀ ਆਪਾਂ ਇੱਕ ਜਾਂ ਦੋ ਹਰੀਆਂ ਮਿਰਚਾਂ ਬਰੀਕ ਕੱਟ ਕੇ ਤੜਕਾ ਜਦੋਂ ਲਗਾਉਣ ਲੱਗੇ ਉਦੋਂ ਪਾ ਲਾਂਗੇ ਵਿੱਚ ਤੜਕੇ ਵਾਲੇ ਸਮਾਨ ਦੇ ਵਿੱਚ। ਤੇ ਨਹੀਂ ਤਾਂ ਵੈਸੇ ਤਾਂ ਆਪਾਂ ਹਰੀਆਂ ਮਿਰਚਾਂ ਇਸ ਤਰ੍ਹਾਂ ਕੁੱਟ ਕੇ ਪਾਉਂਦੇ ਹਾਂ, ਅਦਰਕ ਵੀ ਕੁੱਟ ਕੇ ਪਾਵਾਂਗੇ। ਤੇ ਚਿੱਬੜ ਤਾਂ ਆਪਾਂ ਪਾਉਣੇ ਹੀ ਪਾਉਂਦੇ ਹੁੰਦੇ ਹਾਂ ਸਾਗ ਦੇ ਵਿੱਚ। ਚਿੱਬੜਾਂ ਦੇ ਨਾਲ ਸਾਗ ਦਾ ਜਿਹੜਾ ਟੇਸਟ ਆ ਉਹ ਬਹੁਤ ਵਧੀਆ ਆਉਂਦਾ ਹੈ ਜੀ। ਤੇ ਚਲੋ ਜੀ, ਹੁਣ ਮੈਂ ਪਹਿਲਾਂ ਕੁੱਟ ਲਾਂ ਇਹ ਸਾਰੀਆਂ ਚੀਜ਼ਾਂ। ਤੇ ਲਓ ਜੀ, ਆਪਣਾ ਜਿਹੜਾ ਸਾਗ ਸੀਗਾ ਨਾ, ਸਾਗ ਜਿਵੇਂ ਅੱਧ ਰਿੱਝਾ ਜਿਹਾ ਹੋ ਗਿਆ ਸੀਗਾ ਤੇ ਮੈਂ ਹੁਣ ਸਮਾਨ ਪਾਉਣ ਲੱਗੀ ਸੀਗੀ। ਤੇ ਹੁਣ ਮੈਂ ਪਹਿਲਾਂ ਇਹ ਸਮਾਨ ਪਾ ਦਿੰਦੀ ਕੁੱਟ ਕੇ। ਤੇ ਉਧਰ ਨਾਲ ਨਾਲ ਅੱਗ ਵੀ ਦੇਖਣੀ ਪੈਂਦੀ ਆ, ਕਿਉਂਕਿ ਮੈਂ ਨਾ ਜ਼ਿਆਦਾ ਲੱਕੜਾਂ ਤੇ ਪਾਥੀਆਂ ਨਹੀਂ ਲਾਈਆਂ ਸੀਗੀਆਂ। ਮੈਂ ਕਿਹਾ ਪਹਿਲਾਂ ਮੈਂ ਸਮਾਨ ਪਾ ਦਿਆਂ ਵੀ ਫਿਰ ਮੈਂ ਬਾਅਦ ਵਿੱਚ ਜ਼ਿਆਦਾ ਵੀ ਇੱਕਦਮ ਇੰਨੀ ਅੱਗ ਕੀ ਕਰਨੀ ਮਚਾ ਕੇ, ਕਿਉਂਕਿ ਤਾਂ ਸਾਗ ਥੋੜ੍ਹਾ ਹੀ ਸੀਗਾ, ਕਿਹੜਾ ਕੋਈ ਜ਼ਿਆਦਾ ਨਹੀਂ ਸੀਗਾ। ਤੇ ਫਿਰ ਮੈਂ ਉੱਧਰੋਂ ਲੈ ਕੇ ਆਉਂਗੀ ਜੀ ਲੱਕੜਾਂ ਤੇ ਪਾਥੀਆਂ ਚੱਕ ਕੇ। ਪਿਛਲੇ ਵਿਹੜੇ ਦੇ ਵਿੱਚ ਉੱਧਰ ਰੱਖੀਆਂ ਸੀਗੀਆਂ ਤੇ ਮੈਂ ਹੁਣ ਉੱਧਰੋਂ ਲੈ ਕੇ ਆਉਂਗੀ। ਮੈਂ ਕਿਹਾ ਪਹਿਲਾਂ ਮੈਂ ਕੁੱਟ ਕੇ ਇਹ ਪਾ ਹੀ ਜਾਵਾਂ, ਫੇਰ ਲਿਆਉਂਗੀ। ਤੇ ਆਪਾਂ ਜਿਹੜੀਆਂ ਮਿਰਚਾਂ ਤੇ ਅਦਰਕ, ਲਸਣ ਤਿੰਨੋਂ ਚੀਜ਼ਾਂ ਕੁੱਟ ਕੇ ਉਸ ਤੋਂ ਬਾਅਦ ਚਿੱਬੜ ਵੀ ਕੁੱਟ ਲਏ ਸੀਗੇ ਵਿੱਚ। ਤੇ ਹੁਣ ਆਪਾਂ ਸਾਗ ਦੇ ਵਿੱਚ ਪਾ ਦਿੰਦੇ ਹਾਂ ਇਹਨੂੰ, ਤੇ ਫਿਰ ਆਪਣਾ ਜਿਹੜਾ ਸਾਗ ਆ ਉਹ ਪੱਕੀ ਜਾਊਗਾ, ਜਾਣੀ ਕਿ ਰਿੱਝੀ ਜਾਊਗਾ। ਤੇ ਉਸ ਤੋਂ ਬਾਅਦ ਆਪਾਂ ਪਾਣੀ ਵੀ ਪਾਉਣ ਵਾਲਾ, ਇਹਦੇ 'ਚ ਪਾਣੀ ਪਾਉਂਗੀ। ਤੇ ਪਾਣੀ ਮੈਂ ਅੰਦਰ ਗੈਸ 'ਤੇ ਰੱਖ ਰੱਖਿਆ, ਗਰਮ ਹੋ ਰਿਹਾ ਤੇ ਗਰਮ ਪਾਣੀ ਪਾਵਾਂਗੇ। ਪਹਿਲਾਂ ਮੇਰੇ ਕੋਲ ਇੱਕ ਸੀਗਾ ਟੋਪੀਆ ਜਿਹਾ ਛੋਟਾ ਜਿਹਾ, ਤੇ ਉਹ ਮੈਂ ਇਸ ਤਰ੍ਹਾਂ ਹੀ ਪਤੀਲੇ ਦੇ ਉੱਪਰ ਆ ਜਾਂਦਾ ਸੀਗਾ, ਤੇ ਮੈਂ ਨਾ ਸਾਗ ਦੇ ਨਾਲ ਵੀ ਇਸ ਤਰ੍ਹਾਂ ਹੀ ਉਹਦੇ ਨਾਲ ਢੱਕ ਦਿੰਦੀ ਸੀ ਤੇ ਵਿੱਚ ਪਾਣੀ ਪਾ ਕੇ ਨਾਲੇ ਤਾਂ ਵੀ ਸਾਗ ਢੱਕਿਆ ਰਹਿੰਦਾ ਸੀ ਤੇ ਨਾਲੇ ਜਿਹੜਾ ਪਾਣੀ ਆ ਉਹ ਗਰਮ ਹੋਈ ਜਾਂਦਾ ਸੀਗਾ।
ਤੇ ਉਹੀ ਪਾਣੀ ਜਿਹੜਾ ਚਲੋ ਸਾਗ ਦੇ ਵਿੱਚ ਪੈ ਜਾਂਦਾ ਸੀਗਾ ਨਾਲੋਂ ਨਾਲ। ਤੇ ਹੁਣ ਫਿਰ ਮੈਂ ਗੈਸ 'ਤੇ ਕਰ ਲੈਂਦੀ ਅੱਜ। ਤੇ ਉਹ ਕਿਉਂਕਿ ਉਹ ਨਾ ਟੁੱਟ ਗਿਆ ਸੀਗਾ, ਵਧੀਆ ਸੀ ਟੋਪੀਆ ਜਿਹਾ ਉਹ ਤੇ, ਪਰ ਉਹ ਟੁੱਟ ਗਿਆ, ਉਹਦੀ ਡੰਡੀ ਜਿਹੀ ਨਿਕਲ ਗਈ। ਤੇ ਫਿਰ ਉਸ ਤੋਂ ਬਾਅਦ ਜਾਣੀ ਕਿ ਉਹਦੇ 'ਤੇ ਵਿੱਚ ਜਿਵੇਂ ਸੁਰਾਖ ਜਿਹੇ ਹੋ ਗਏ ਜਿੱਥੋਂ ਡੰਡੀ ਨਿਕਲੀ ਸੀਗੀ, ਉਹ ਫਿਰ ਸੈੱਟ ਜਿਹਾ ਨਹੀਂ ਆਇਆ ਗਾ। ਤੇ ਲਓ ਜੀ, ਆਪਾਂ ਕੁੰਡਾ ਘੋਟਣਾ ਵੀ ਨਾਲ ਦੀ ਨਾਲ ਸਾਂਭਤਾ ਸੀਗਾ, ਧੋ ਕੇ ਰੱਖਤਾ ਸੀਗਾ। ਤੇ ਉਸ ਤੋਂ ਬਾਅਦ ਸਾਗ ਦੇ ਵਿੱਚ ਪਾਣੀ ਵਗੈਰਾ ਪਾ ਕੇ ਫਿਰ ਆਪਾਂ ਆਪਦਾ ਜਿਹੜਾ ਪਸ਼ੂਆਂ ਦੇ ਕੰਮ ਧੰਦੇ ਹੁੰਦੇ ਨੇ ਉਹ ਖਤਮ ਕੀਤੇ। ਤੇ ਉਸ ਤੋਂ ਬਾਅਦ ਲੱਗ ਗਈ ਸੀ ਮੈਂ ਸਾਗ ਵਾਸਤੇ ਤੜਕਾ ਭੁੰਨਣ। ਤੇ ਸਾਗ ਦਾ ਜਿਹੜਾ ਤੜਕਾ ਸੀ ਉਹ ਮੈਂ ਗੈਸ 'ਤੇ ਭੁੰਨ ਰਹੀ ਹਾਂ। ਤੇ ਘਿਓ ਗਰਮ ਹੋ ਚੁੱਕਿਆ ਸੀਗਾ। ਉਸ ਤੋਂ ਬਾਅਦ ਆਪਾਂ ਤੜਕੇ ਦੇ ਵਿੱਚ ਪਾਇਆ ਹੈਗਾ ਜੀ ਪਿਆਜ਼ ਤੇ ਟਮਾਟਰ ਤੇ ਦੋ ਹਰੀਆਂ ਮਿਰਚਾਂ ਪਾ ਲਈਆਂ। ਤੇ ਉਸ ਤੋਂ ਬਾਅਦ ਆਪਾਂ ਥੋੜ੍ਹੀ ਜਿਹੀ ਹਲਦੀ ਪਾਤੀ ਜੀ ਇਹਦੇ ਵਿੱਚ, ਤੜਕੇ ਦੇ ਵਿੱਚ ਥੋੜ੍ਹੀ ਜਿਹੀ ਨੋਰਮਲ ਜਿਹੀ ਹਲਦੀ ਪਾਈ ਹੈ। ਤੜਕਾ ਵਧੀਆ, ਤੜਕੇ ਦਾ ਜਿਹੜਾ ਕਲਰ ਆ ਉਹ ਵਧੀਆ ਆਉਂਦਾ। ਤੇ ਹੁਣ ਆਪਾਂ ਤੜਕਾ ਜਿਹੜਾ ਚੰਗੀ ਤਰ੍ਹਾਂ ਭੁੰਨ ਲੈਂਦੇ ਹਾਂ। ਤੇ ਲਓ ਜੀ, ਤੜਕਾ ਭੁੰਨਣ ਤੋਂ ਬਾਅਦ ਫਿਰ ਮੈਂ ਲੱਗ ਗਈ ਸੀ ਆਟਾ ਗੁੰਨਣ। ਤੇ ਆਪਾਂ ਜਿਹੜੀ ਅੱਜ ਰੋਟੀ ਬਣਾਉਣੀ ਆ ਉਹ ਬਣਾਵਾਂਗੇ ਬਾਜਰੇ ਦੀ ਤੇ ਕਣਕ ਦਾ ਆਟਾ ਮਿਕਸ ਕਰਕੇ। ਤੇ ਮੱਕੀ ਦਾ ਆਟਾ ਜਿਹੜਾ ਉਹ ਨਹੀਂ ਹੈਗਾ ਸੀਗਾ ਘਰ ਦੇ ਵਿੱਚ, ਬਾਜਰੇ ਦਾ ਆਟਾ ਸੀਗਾ ਤੇ ਮੱਕੀ ਦਾ ਆਟਾ ਨਹੀਂ ਮਿਲਿਆ ਉਸ ਦਿਨ, ਬਾਜਰੇ ਦਾ ਆਟਾ ਹੀ ਮਿਲਿਆ ਸੀਗਾ। ਤੇ ਫਿਰ ਬਾਕੀ ਮੱਕੀ ਦੀ ਰੋਟੀ ਥੋੜ੍ਹੀ ਜਿਹੀ ਅਰਸ਼ਨੂਰ ਦੇ ਡੈਡੀ ਘੱਟ ਖਾਂਦੇ ਆ, ਤਾਂ ਕਰਕੇ ਘੱਟ ਬਣਾਉਣੀ ਆ। ਤੇ ਬਾਜਰੇ ਦੀ ਰੋਟੀ ਖਾ ਲੈਂਦੇ ਨੇ ਉਹ, ਫਿਰ ਤਾਂ ਕਰਕੇ ਆਪਾਂ ਬਾਜਰੇ ਦੀ ਰੋਟੀ ਪਕਾ ਲੈਂਦੇ ਹਾਂ ਸਾਗ ਦੇ ਨਾਲ। ਵੈਸੇ ਮੱਕੀ ਦਾ ਆਟਾ ਲਿਆਵਾਂਗੇ ਤੇ ਵਿੱਚ ਵਿੱਚ ਬਣਾ ਲੈਂਦੇ ਹੁੰਦੇ ਹਾਂ, ਪਰ ਵੀ ਜਿਵੇਂ ਕਣਕ ਦਾ ਆਟਾ ਮਿਕਸ ਕਰਕੇ। ਤੇ ਹਾਂਜੀ, ਆਪਾਂ ਜਿਹੜਾ ਮੱਕੀ ਦੀ ਜਿਹੜੀ ਰੋਟੀ, ਮੱਕੀ ਦੇ ਆਟੇ ਦੀ ਰੋਟੀ ਬਣਾਉਣੀ ਆ, ਉਹ ਵੀ ਕਣਕ ਦਾ ਆਟਾ ਮਿਕਸ ਕਰਕੇ ਬਣਾਉਣੇ ਹੁੰਦੇ ਆ, ਤੇ ਉਸ ਤਰ੍ਹਾਂ ਨਹੀਂ ਖਾਂਦੇ ਹੈਗੇ। ਤੇ ਆਪਾਂ ਅੱਜ ਦਾ ਬਾਜਰੇ ਦੀ ਰੋਟੀ ਵੀ ਬਣਾਵਾਂਗੇ, ਇਹ ਵੀ ਰੋਟੀ ਟੇਸਟੀ ਲੱਗਦੀ ਹੈ ਵਧੀਆ। ਤੇ ਹੁਣ ਮੈਂ ਪਹਿਲਾਂ ਇੱਥੇ ਆਟਾ ਗੁੰਨ ਕੇ ਰੱਖ ਲੈਂਦੀ ਹਾਂ, ਉਸ ਤੋਂ ਬਾਅਦ ਸਾਗ ਘੋਟੂੰਗੀ। ਹਾਲੇ ਸਾਗ ਘੋਟਣਾ ਹੈ, ਇਕੱਲਾ ਤੜਕਾ ਵਗੈਰਾ ਹੀ ਭੁੰਨ ਕੇ ਰੱਖਿਆ ਸੀਗਾ। ਤੇ ਦੇਖੋ ਕਿੰਨਾ ਹਨੇਰਾ ਹੋ ਗਿਆ, ਕਿੰਨੇ ਸਿੱਧਿਆਂ ਮੈਂ ਕੰਮ ਕਰਨ ਲੱਗ ਜਾਂਦੀ ਹਾਂ, ਪਰ ਫਿਰ ਵੀ ਹਨੇਰਾ ਹੋ ਜਾਂਦਾ। ਕਈ ਵਾਰੀ ਤਾਂ ਕੰਮ ਇੰਨੇ ਜ਼ਿਆਦਾ ਬਣ ਜਾਂਦੇ ਆ ਨਾ ਵੀ ਕੰਮ ਧੰਦੇ ਕਰਦਿਆਂ ਨੂੰ ਦਿਨ ਵੀ ਛੋਟਾ ਰਹਿ ਜਾਂਦਾ ਵੀ ਸੱਚੀਓ ਇੰਨਾ ਜ਼ਿਆਦਾ ਮੁਸ਼ਕਲ ਹੋ ਜਾਂਦਾ ਕਈ ਵਾਰੀ ਵੀ। ਬਹੁਤ ਕੋਸ਼ਿਸ਼ ਕਰਦੇ ਹਾਂ ਵੀ ਜਲਦੀ ਜਲਦੀ ਕੰਮ ਜਿਹੜੇ ਇੰਨੇ ਟਾਈਮ ਤੱਕ ਖਤਮ ਕਰ ਲਈਏ, ਪਰ ਫਿਰ ਵੀ ਮੱਲੋ ਮੱਲੀ ਹਨੇਰਾ ਜਿਹੜਾ ਹੋ ਜਾਂਦਾ। ਤੇ ਵਾਕਈ ਮੈਨੂੰ ਲੱਗਦਾ ਵੀ ਦਿਨ ਜਿਹੜੇ ਆ ਕੰਮ ਧੰਦੇ ਕਰਨ ਵਾਸਤੇ ਛੋਟੇ ਲੱਗਦੇ ਆ। ਤੇ ਸਿਰਫ ਜੇਠ ਹਾੜ ਦੇ ਜਿਹੜੇ 2 ਮਹੀਨੇ ਹੁੰਦੇ ਆ ਨਾ, ਉਸ ਟਾਈਮ 'ਤੇ ਚਲੋ ਕੋਈ ਘੰਟਾ 2 ਘੰਟੇ ਆਪਾਂ ਨੂੰ ਦਿਨੇ ਬੈਠਣ ਵਾਸਤੇ, ਰੈਸਟ ਵਾਸਤੇ ਜਾਣੀ ਕਿ ਮਿਲ ਜਾਂਦਾ ਟਾਈਮ, ਅਤੇ ਉਸ ਤੋਂ ਬਾਅਦ ਤਾਂ ਫਿਰ ਬਿਲਕੁਲ ਵੀ ਟਾਈਮ ਨਹੀਂ ਮਿਲਦਾ ਗਾ ਦਿਨੇ ਤਾਂ ਬੈਠਣ ਦਾ, ਇੰਨਾ ਜ਼ਿਆਦਾ ਔਖਾ ਹੋ ਜਾਂਦਾ, ਕਿਉਂਕਿ ਸੱਚਿਓ ਇਕੱਲੇ ਜਾਣੇ ਨੂੰ ਔਖਾ ਹੋ ਜਾਂਦਾ ਵੀ ਸਾਰੇ ਕੰਮ ਜੇ ਹੈ ਨਾ ਚਾਰ ਚੁਫੇਰੇ। ਅਤੇ ਬਾਕੀ ਜਿਹੜਾ ਕੁਛ ਕੁ ਮੈਨੂੰ ਇਸ ਤਰ੍ਹਾਂ ਹੁੰਦਾ ਜਿਵੇਂ ਸਾਫ਼ ਸਫਾਈਆਂ ਦਾ ਹੋ ਗਿਆ, ਵੀ ਕਈ ਤਾਂ ਵੈਸੇ ਘੋਲ ਕਰ ਲੈਂਦੇ, ਚੱਲ ਕੋਈ ਨਾ ਅੱਜ ਆਪਾਂ ਪੋਚੇ ਨਹੀਂ ਲਾਉਂਦੇ ਕਿ ਠੰਡ ਆ ਹੈ ਨਾ, ਪਰ ਚਾਹੇ ਠੰਡ ਹੋਵੇ ਚਾਹੇ ਕਿੱਦਾਂ ਵੀ ਹੋਵੇ, ਵੀ ਮੇਰੇ ਤੋਂ ਘੋਲ ਨਹੀਂ ਹੁੰਦੀ ਗੀ। ਵੱਧ ਤੋਂ ਵੱਧ ਮੈਂ ਘੋਲ ਕਰੂੰਗੀ 2 ਵਜੇ ਤੱਕ ਕਰ ਲੂੰਗੀ, ਅਤੇ 2 ਵਜੇ ਜਦੋਂ ਚਾਹ ਬਣਾਉਣ ਲੱਗੀ ਤਾਂ ਜਦੀ ਮੈਂ ਤਾਂ ਪੋਚੇ ਲਾ ਦਿੰਦੀ ਹੁੰਦੀ ਹਾਂ ਵੀ ਚਲੋ ਹੁਣ ਤਾਂ ਜਿੰਨੇ ਟਾਈਮ ਚਾਹ ਬਣਦੀ ਹੈ ਓਨੇ ਟਾਈਮ ਵਿਹਲੀ ਵੀ ਖੜ੍ਹੀ ਹੋਈ ਹਾਂ ਅਤੇ ਮੈਂ ਤਾਂ ਪੋਚਾ ਲਾ ਦਿਆਂ। ਅਤੇ ਲਓ ਜੀ, ਉਸ ਤੋਂ ਬਾਅਦ ਆਪਾਂ ਆਟਾ ਵਗੈਰਾ ਗੁੰਨ ਕੇ ਰੱਖਤਾ ਸੀਗਾ, ਅਤੇ ਫਿਰ ਮੈਂ ਲੱਗ ਗਈ ਸੀ ਸਾਗ ਘੋਟਣ। ਅਤੇ ਸਾਗ ਮੈਂ ਘੋਟਣੇ ਦੇ ਨਾਲ ਹੀ ਘੋਟ ਰਹੀ ਹਾਂ, ਯਾਨੀ ਕਿ ਜਿਹੜੀ ਸਾਗ ਵਾਲੀ ਘੋਟਣ ਵਾਸਤੇ ਜਿਹੜੀ ਹੁੰਦੀ ਆ ਮੱਧਨੀ, ਮੱਧਨੀ ਉਹ ਕਹਿੰਦੇ ਹੁੰਦੇ ਹਾਂ ਜੀ ਅਸੀਂ ਤਾਂ, ਅਤੇ ਉਹ ਟੁੱਟ ਗਈ ਸੀਗੀ ਅਤੇ ਹੁਣ ਉਹ ਲੈ ਕੇ ਆਵਾਂਗੇ, ਵੀ ਇੱਥੋਂ ਤਾਂ ਹੁਣ ਮਿਲਣੀ ਨਹੀਂ ਹੈਗੀ, ਸਾਦਿਕੋਂ ਵੀ ਮਿਲੂਗੀ, ਅਤੇ ਸਾਦਿਕ ਜਿਸ ਦਿਨ ਗਏ ਯਾਨੀ ਕਿ ਲੈ ਕੇ ਆਵਾਂਗੇ ਆਪਾਂ। ਅਤੇ ਲਓ ਜੀ, ਉਸ ਤੋਂ ਬਾਅਦ ਆਪਾਂ ਜਿਹੜਾ ਸਾਗ ਸੀਗਾ, ਵੈਸੇ ਮੈਂ ਆਲਣ ਤਾਂ ਉੱਪਰ ਹੀ ਸਾਗ ਦੇ, ਸੋਰੀ, ਪਤੀਲੇ ਦੇ ਵਿੱਚ ਪਾ ਲਿਆ ਸੀਗਾ, ਜਦੋਂ ਉੱਪਰ ਹੀ ਰੱਖਿਆ ਸੀ ਚੁੱਲ੍ਹੇ ਦੇ ਉੱਪਰ ਪਤੀਲਾ, ਕਿਉਂਕਿ ਨੀਚੇ ਜਿਵੇਂ ਲੱਕੜਾਂ ਦੇ ਕੋਲੇ ਆ ਅਤੇ ਸੇਕ ਬਹੁਤ ਜ਼ਿਆਦਾ ਏ। ਅਤੇ ਉਸ ਤੋਂ ਬਾਅਦ ਆਪਾਂ ਨੀਚੇ ਉਤਾਰ ਲਿਆ ਅਤੇ ਆਪਾਂ ਸਾਗ ਘੋਟਾਂਗੇ ਜੀ, ਜਾਣੀ ਕਿ ਬੇਸਣ ਪਾ ਲਿਆ ਵਿੱਚ ਆਪਾਂ, ਕਿਉਂਕਿ ਮੱਕੀ ਦਾ ਆਟਾ ਹੈ ਨਹੀਂ ਸੀ। ਜੇਕਰ ਮੱਕੀ ਦਾ ਆਟਾ ਹੋਵੇ ਤਾਂ ਮੈਂ ਮੱਕੀ ਦਾ ਆਟਾ ਪਾ ਕੇ ਸਾਗ ਘੋਟ ਲੈਂਦੀ ਹਾਂ, ਨਹੀਂ ਤਾਂ ਫਿਰ ਬੇਸਣ ਪਾ ਲੈਂਦੀ ਹੁੰਦੀ ਹਾਂ। ਅਤੇ ਆਪਾਂ ਬੇਸਣ ਪਾ ਲਿਆ ਇਹਦੇ ਵਿੱਚ ਅਤੇ ਹੁਣ ਆਪਾਂ ਚੰਗੀ ਤਰ੍ਹਾਂ ਇਹਨੂੰ ਘੋਟ ਲੈਂਦੇ ਹਾਂ। ਵੈਸੇ ਸਾਗ ਬਹੁਤ ਸੋਹਣਾ ਘੁਲਿਆ ਸੀਗਾ, ਕਿਉਂਕਿ ਲਵਾ ਸੀਗਾ, ਵੀ ਲਵੀਆਂ ਗੰਦਲਾਂ ਜਿਹੀਆਂ ਸੀਗੀਆਂ, ਵੀ ਇੰਨਾ ਜ਼ਿਆਦਾ ਉਹ ਨਹੀਂ ਸੀਗਾ, ਵੀ ਪੂਰੀ ਗੰਦਲ ਤਾਂ ਨਹੀਂ ਬਣੀ ਸੀਗੀ, ਅਤੇ ਵੀ ਲਵਾ ਹੀ ਸੀਗਾ ਵਧੀਆ। ਸਰ੍ਹੋਂ ਦਾ ਸਾਗ ਹੋ ਗਿਆ ਜੀ ਇਹ, ਤੋਰੀਏ ਦਾ ਸਾਗ ਨਹੀਂ ਸੀਗਾ, ਸਰ੍ਹੋਂ ਦਾ ਹੀ ਸੀਗਾ ਜੀ ਇਹ। ਅਤੇ ਲਓ ਜੀ, ਆਪਾਂ ਸਾਗ ਜਿਹੜਾ ਘੋਟ ਲਿਆ ਅਤੇ ਹੁਣ ਆਪਾਂ ਜਿਹੜਾ ਤੜਕਾ ਭੁੰਨਿਆ ਸੀਗਾ, ਥੋੜ੍ਹਾ ਜਿਹਾ ਸਾਗ ਆਪਾਂ ਉਹਦੇ ਵਿੱਚ ਮਿਕਸ ਕਰ ਲੈਂਦੇ ਹਾਂ। ਸਾਰੇ ਨੂੰ ਤੜਕਾ ਨਹੀਂ ਲਗਾਵਾਂਗੇ ਆਪਾਂ ਸਾਗ ਨੂੰ, ਜਾਣੀ ਕਿ ਥੋੜ੍ਹੇ ਨੂੰ ਹੀ ਲਾਵਾਂਗੇ ਆਪਾਂ ਤੜਕਾ, ਜਿਹੜਾ ਆਪਣਾ ਹੁਣ ਦਾ ਅਤੇ ਸਵੇਰ ਦਾ ਸਰ ਜੇ। ਅਤੇ ਬਾਕੀ ਜਿਹੜਾ ਸਾਗ ਸੀਗਾ ਉਹਨੂੰ ਆਪਾਂ ਰੱਖ ਦਾਂਗੇ ਫਰਿੱਜ ਦੇ ਵਿੱਚ, ਕਿਉਂਕਿ ਇੱਕਦਮ ਹੀ ਸਾਰੇ ਸਾਗ ਨੂੰ ਤੜਕਾ ਨਹੀਂ ਲਗਾਉਂਦੀ ਹੁੰਦੀ ਮੈਂ, ਉਨਾ ਕੁ ਲਗਾਉਂਦੀ ਹੁੰਦੀ ਹਾਂ, ਉਨੇ ਕੁ ਸਾਗ ਨੂੰ ਹੀ ਤੜਕਾ ਲਗਾਉਂਦੀ ਹੁੰਦੀ ਹਾਂ, ਵੀ ਜਾਣੀ ਕਿ ਜਿੰਨਾ ਕੁ ਵੀ ਜਾਣੀ ਕਿ ਹੁਣ ਖਾਣਾ ਹੋਵੇ ਖਾਧਾ ਜਾਵੇ, ਬਾਕੀ ਨੂੰ ਨਹੀਂ ਤੜਕਾ ਲਗਾਉਣਾ। ਅਤੇ ਲਓ ਜੀ, ਆਪਾਂ ਇੱਕ ਵਾਰੀ ਫਿਰ ਚੁੱਲ੍ਹੇ 'ਤੇ ਰੱਖ ਦਿੰਦੇ ਹਾਂ, ਅੱਗ ਥੋੜ੍ਹੀ ਜਿਹੀ ਕਰ ਦਿੰਦੇ ਹਾਂ, ਸੇਕ ਜਿਹਾ ਵੈਸੇ ਤਾਂ ਬਹੁਤ ਆ, ਕਿਉਂਕਿ ਆਪਾਂ ਵਿੱਚ ਉਹ ਪਾਇਆ ਸੀ ਬੇਸਣ, ਆਲਣ ਜਿਹੜਾ ਪਾਇਆ ਸੀ ਉਹ ਵੀ ਪੱਕ ਜੂਗਾ, ਅਤੇ ਉਹ ਪੱਕ ਚੁੱਕਿਆ ਸੀਗਾ ਅਤੇ ਆਪਾਂ ਪਤੀਲਾ ਲਾ ਲਿਆ ਨੀਚੇ। ਅਤੇ ਹੁਣ ਆਪਾਂ ਇਹਦੇ ਵਿੱਚੋਂ ਥੋੜ੍ਹਾ ਜਿਹਾ ਸਾਗ ਜਿਹੜਾ ਕੱਢ ਕੇ ਉਹ ਕੜਾਹੀ ਦੇ ਵਿੱਚ ਪਾ ਦਿੰਦੇ ਹਾਂ।
ਤੇ ਲਓ ਜੀ, ਆਪਾਂ ਹੁਣ ਅੱਜ ਦੀ ਵੀਡੀਓ the and ਕਰਾਂਗੇ ਇੱਥੇ ਹੀ। ਜੇਕਰ ਹੁਣ ਮੈਂ ਰੋਟੀ ਬਣਾਉਣੀ ਆ ਬਸ ਇਕੱਲੇ, ਬਾਕੀ ਸਾਰੇ ਕੰਮ ਧੰਦੇ ਖਤਮ ਹੋਏ ਆ। ਜੇ ਮੈਂ ਹੁਣ ਰੋਟੀ ਦੀ ਵੀਡੀਓ ਬਣਾਉਣ ਲੱਗੀ ਤਾਂ ਵੀਡੀਓ ਜ਼ਿਆਦਾ ਵੱਡੀ ਹੋ ਜਾਣੀ ਆ। ਤੇ ਮਿਲਦੇ ਹਾਂ ਆਪਾਂ ਤੁਹਾਨੂੰ ਨੈਕਸਟ ਵਲੌਗ ਦੇ ਨਾਲ। ਅੱਜ ਦਾ ਵਲੌਗ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਚੰਗਾ ਲੱਗਾ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਵੀਡੀਓ ਨੂੰ ਕਰਨਾ ਫੁੱਲ ਵਾਚ, ਠੀਕ ਆ ਜੀ। ਮਿਲਦੇ ਹਾਂ ਆਪਾਂ ਤੁਹਾਨੂੰ ਨੈਕਸਟ ਵਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਤੰਦਰੁਸਤ ਰਹੋ। Bye bye.